ਸਾਨੂੰ ਮਨਪ੍ਰੀਤ ਉਰਫ ਜਸਨ ਜਿਹੜਾ ਹੈਗਾ ਟਾਲੀਪਿੰਡ ਦਾ ਰਹਿਣ ਵਾਲਾ ਹੈਗਾ ਅਸੀਂ ਉਹਨੂੰ ਪ੍ਰੋਟੈਕਸ਼ਨ ਓਰਡਰ ਤੇ ਹੁਸ਼ਿਆਰਪੁਰ ਜੇਲ੍ਹ ਚੋਂ ਅਸੀਂ ਇਹਨੂੰ ਲੈ ਕੇ ਆਏ ਸੀਗੇ ਇਹਦੀ ਪੁਸ਼-ਗਿਸ਼ ਦੇ ਵਿੱਚ ਅਸੀਂ ਇੱਕ ਦੇਸੀ ਪਿਸਟਲ ਕੱਟਾ ਜਿਹਨੂੰ ਕਹਿੰਦੇ ਤੇ 10 ਰੌਂਦ ਇੱਕ 에ਅਰ ਗਨ ਜਿਹੜੀ ਇਹਦੇ ਕੋਲੋਂ ਅਸੀਂ ਬਰਾਮਦ ਕੀਤੀ ਆ ਜੀ ਇਹਦੇ ਵਿੱਚ ਸਾਡੇ ਧਾਰੀਵਾਲ ਥਾਣੇ 'ਚ 91 ਨੰਬਰ ਮੁਕੱਦਮਾ 29824 ਨੂੰ 25548 ਦਾ ਇੱਕ ਅ ਪਰਚਾ ਦਰਜ ਹੋਇਆ ਸੀ ਜਿਹਦੇ ਵਿੱਚ ਵਿਕਰਮ ਭੱਟੀ ਜਿਹੜਾ ਹੈਗਾ ਅਸੀਂ ਉਹਦੇ ਕੋਲੋਂ ਇਹ ਰਿਕਵਰ ਕੀਤਾ ਸੀ ਉਹਦੀ ਫਿਰ ਪੁਸ਼ਕਿਸ਼ ਵਿੱਚ ਇਹ ਸਾਨੂੰ ਉਹਨੇ ਦੱਸਿਆ ਵੀ ਮੈਂ ਜਿਹੜਾ ਹੈਗਾ ਵਾ ਉਹਨੇ ਇੱਥੇ ਆਂਦਾ ਸੀਗਾ ਉਹ ਇਹਦੇ ਨਾਲ ਰਿਲੇਸ਼ਨ ਸੀਗੇ ਭੱਟੀ ਦੇ ਨਾਲ ਜਸ਼ਨ ਦੇ ਇੱਥੇ ਆਂਦਾ ਸੀਗਾ ਉਹਦੇ ਕੋਲੋਂ ਹੀ ਮੈਂ ਲਿਆ ਹੈਗਾ ਫਿਰ ਉਹਦੀ ਨਿਸ਼ਾਨ ਉਹਦੇ ਬਿਆਨਾਂ 'ਤੇ ਪਹਨਾਮਜਿਤ ਕੀਤਾ ਇਹਨੂੰ ਫੇਰ ਅਸੀਂ ਇਹਨੂੰ ਹੁਣ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਜਿੰਨੇ ਸਾਨੂੰ ਹੁਣ ਆ ਜਿਹੜੇ ਹੈਗਾ ਰਿਕਵਰ ਕਰਾਇਆ ਇਹਦੇ ਵਿੱਚ ਇਹ ਟਾਂਡੇ ਥਾਣੇ ਚ ਵੀ ਜਿਹੜਾ ਅਸੀਂ ਵੈਪਨ ਰਿਕਵਰ ਕੀਤਾ ਟਾਂਡੇ ਥਾਣੇ ਵਿੱਚ ਵੀ ਇਹਨਾਂ ਤੇ ਪਰਚਾ ਦਰਜ ਹੋਇਆ ਵਾ ਇਹ 183 ਐਫ ਆਈ ਆਰ 78 ਜਮੀ ਨੂੰ 109 35 ਬੀ ਐਨ ਐਸ ਦੇ ਤਹਿਤ ਇੱਕ ਪਰਚਾ ਦਰਜ ਹੋਇਆ ਜਿਹੜਾ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੈਪਨ ਕੱਟਾ ਜਿਹੜਾ ਜੂਜ ਕੀਤਾ ਸੀ ਉਹ ਅਸੀਂ ਇਹ ਜਿਹੜਾ ਹੈਗਾ ਰਿਕਵਰ ਕੀਤਾ ਇਹਨਾਂ ਇੱਕ ਇੱਕ ਤਾਂ ਹੀ ਪਹਿਲਾਂ ਵਿਕਰਮ ਪੱਟੀ ਕੋ ਪਿਸਟੋ ਕੀਤਾ ਦੂਸਰਾ ਹੋਣਾ ਸੀ ਜਿਹੜਾ ਜਸ਼ਨ ਕੋਲੋਂ ਕੀਤਾ ਹੈਗਾ ਮਨਪ੍ਰੀਤ ਜਸ਼ਨ ਕੋਲੋਂ ਕੀਤਾ ਇਹ ਕੱਟਾ ਕੀਤਾ ਇੱਕ ਜਿਹੜੇ ਹੈਗੇ 10 ਰੌਂਦ ਕਿਤੇ ਹੁਣ ਤੇ ਨਾਲ ਇੱਕ 에어 ਗਨ ਜਿਹੜੀ ਹੈਗੀ ਅਸੀਂ రికవర్ ਕੀਤੀ ਹੈ। देखो जी ਗੱਲ ਹੈਗੀ ਹੈ ਜੀ ਇਹਨਰੇ ਲੜਾਈਆਂ ਝਗੜੇ ਕਰਨ ਵਾਸਤੇ ਲੁੱਟਾਂ ਖੋਹਾਂ ਕਰਨ ਵਾਸਤੇ ਜਿਹੜੇ ਹੈਗੇ ਆ ਇਹ ਸਾਰਿਆਂ ਦਾ ਇੱਕ ਗੈਂਗ ਆ ਉਧਰ। ਸਾਰਿਆਂ ਦਾ ਇਕੱਠਿਆਂ ਦਾ ਗੈਂਗ ਸੀਗਾ ਜਿਹੜੇ ਕਿ ਹੁਣ ਕਈ ਕੁਝ ਤੇ ਸਾਨੂੰ ਉਹਨਾਂ ਦੇ ਐਡਰੈਸ ਵੀ ਨਹੀਂ ਸਾਰੇ ਕਲੀਅਰ ਹੋਏ ਹੈਗੇ। ਉਹ ਉਤੋਂ ਵਾਲੀ ਪੁਲਿਸ ਨੂੰ ਜਿਹੜੇ ਲੜਿੰਦੇ ਹੈਗੇ ਆ ਜਿਹੜਾ ਪਰ ਸਾਡੇ ਨਾਲ ਲੜਿੰਦਾ ਸੀ ਅਸੀਂ ਉਹਨੂੰ ਕਰ ਲੈ ਹੈਗਾ।